ਪੈਂਹਠ ਸਾਲ ਦੇ ਵਿੱਚ ਤੁਸੀਂ ਬਹੁਤ ਸ- ਸਰਕਾਰਾਂ ਦੇਖੀਆਂ ਹੋਣੀਆਂ, ਹੁਣ ਚੌਵੀ ਚੱਲ ਰਿਹਾ ਆ, ਕੀ ਲੱਗਦਾ ਵੀ ਚੌਵੀ ਦੇ ਵਿੱਚ ਜਿਹੜੀ ਸਰਕਾਰ ਆਊਗੀ ਕੰਮ ਕਰੂੰਗੀ?
ਕੰਮ ਜਿਹੜਾ ਕਰੂਗਾ ਵੀਰੇ ਉਹਨੂੰ ਵੋਟ ਹੈ, ਨਹੀਂ ਪੰਜ ਸਾਲ ਤੱਕ ਕਿਤੇ ਦੁਬਾਰਾ ਫਿਰ ਕਿਤੇ ਨਹੀਂ ਗਏ।
ਨਿਆਣਾ ਚੁੱਪ ਨਹੀਂ ਹੁੰਦਾ ਦੋ ਸਾਲ ਮਾਂ ਤੀਵੀਂ ਨੂੰ ਸੰਭਲਦਾ ਨਹੀਂ ਹੈ ਜਦ ਨਵਾਂ ਵਿਆਹ ਹੋਇਆ ਹੁੰਦਾ।
ਜਿਹੜਾ ਗਰੀਬ ਬੰਦਾ ਏ ਉਹ ਗਰੀਬੇ ਹੋਈ ਜਾ ਰਿਹਾ, ਜਿਹੜਾ ਅਮੀਰ ਬੰਦਾ ਏ ਉਹ ਅਮੀਰੇ ਹੋਈ ਜਾ ਰਿਹਾ। ਬਹੁਤ ਪੜ੍ਹੇ ਲਿਖੇ ਡਿਗਰੀਆਂ ਕਰਕੇ ਆਟੋ ਚਲਾ ਰਹੇ, ਦੱਸੋ ਹੁਣ ਜੇ ਕੰਮੇ ਨਹੀਂ ਰੁਜ਼ਗਾਰ ਇਹਦਾ ਬੰਦਾ ਕਰੂਗਾ ਕਿਆ? ਇਹਨਾਂ ਪਾਰਟੀਆਂ ਨੂੰ ਸੋਚਣਾ ਚਾਹੀਦਾ, ਆਉਣ ਵਾਲੇ ਭਵਿੱਖ ਬਾਰੇ ਸੋਚਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਇਸ ਵਕਤ ਅਸੀਂ ਖਰੜ ਦੇ ਵਿੱਚ ਖੜੇ ਹਾਂ ਤੇ ਚਾਰ ਜੂਨ ਨੂੰ ਜਿਹੜੇ ਕਿ ਨਤੀਜੇ ਆਉਣ ਵਾਲੇ ਨੇ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ, ਲਗਾਤਾਰ ਤੁਹਾਨੂੰ ਅਸੀਂ ਇਹੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਖਿਰ ਲੋਕ ਕਿਹਨੂੰ ਚਾਹੁੰਦੇ ਨੇ, ਕਿਹਨੂੰ ਵੋਟ ਪਾਈ ਹੈ, ਕਿਹਨੂੰ ਇਸ ਵਾਰ ਸੱਤਾ ਦੇ ਵਿੱਚ ਲੈ ਕੇ ਆਉਣਗੇ। ਸਾਡੇ ਨਾਲ ਕੁਝ ਲੋਕ ਖੜੇ ਨੇ, ਗੱਲਬਾਤ ਕਰਾਂਗੇ। ਇੱਧਰ ਨੂੰ ਆਇਓ ਤੁਸੀਂ ਵੀ। ਕੀ ਲੱਗਦਾ ਜੀ ਇਸ ਵਾਰ ਖਰੜ ਦੀ ਹਵਾ ਜਿਹੜੀ ਕਿੱਧਰ ਨੂੰ ਜਾ ਰਹੀ ਆ?
ਹਵਾ ਦਾ ਵੀਰ ਜੀ ਹੁਣ ਵੋਟਾਂ ਦਾ ਡਿਸੀਜਨ ਪਏ ਤੇ ਹੀ ਸਮਝ ਆਊਗੀ ਵੀ ਹੁਣ ਚਾਰ ਤਰੀਕ ਨੂੰ ਪਤਾ ਲੱਗੇ ਜਾਣਾ।
ਹੂੰ
ਵੈਸੇ ਤਾਂ ਜ਼ੋਰ ਕਾਂਗਰਸ ਦਾ ਹੀ ਲੱਗਦਾ ਜੀ ਜ਼ਿਆਦਾ, ਵਿਜੇ ਸਿੰਗਲੇ ਜੀ ਦਾ ਜ਼ੋਰ ਲੱਗਦਾ ਜ਼ਿਆਦਾ।
ਲੱਗਦਾ ਵੀ ਇਸ ਵਾਰ ਕੰਮ ਹੋਣਗੇ?
ਹਾਂ, ਕੰਮ ਹੋਣਗੇ ਜੀ, ਵਧੀਆ ਕੰਮ ਹੋਣਗੇ।
ਹੂੰ ਜੇ ਗੱਲ ਕਰਾਂ ਫਸਮਾ ਮੁਕਾਬਲਾ ਆ, ਕਿਹਦੇ ਨਾਲ ਮੰਨਦੇ ਹੋ ਕਾਂਗਰਸ ਦਾ?
ਹਾਂ, ਬਾਕੀ ਕਾਂਗਰਸ ਦਾ ਝਾੜੂ ਨਾਲੇ ਮੁਕਾਬਲਾ ਲੱਗਦਾ ਹੈ ਜੀ। ਅਕਾਲੀਆਂ ਦਾ ਤਾਂ ਐਤਕੀ ਤੁਹਾਨੂੰ ਸਮਝੇ ਤੁਸੀਂ ਦੇਖ ਹੀ ਰਹੇ ਹੋ ਜੀ ਕਿਆ ਹਾਲ ਹੈ। ਬਾਕੀ ਹੁਣ ਪਤਾ ਨਹੀਂ ਲੱਗਦਾ ਜੀ, ਕੁਛ ਤਿਲਕਣਬਾਜ਼ੀ ਹੈ, ਕੋਈ ਪਤਾ ਨਹੀਂ ਲੱਗਦਾ ਵੀ ਕਿਹੜੀ ਸਰਕਾਰ। ਵੈਸੇ ਤਾਂ ਜ਼ੋਰ ਕਾਂਗਰਸ ਦਾ ਹੀ ਲੱਗਦਾ ਜੀ।
ਬਿਲਕੁਲ ਬਿਲਕੁਲ ਕਾਂਗਰਸ ਦਾ ਜ਼ੋਰ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂ, ਕਾਂਗਰਸ ਹੀ ਆਏਗੀ ਜੀ ਪੱਕਾ।
ਪੱਕਾ ਹੋਊਗੀ ਜੀ?
ਪੱਕਾ।
ਲੱਗਦਾ ਵੀ ਕੰਮ ਕਰਨਗੀ ਕਾਂਗਰਸ ਆ ਕੇ?
ਕਰੇਗੀ ਜੀ, ਕਰੇਗੀ, ਕਿਉਂਕਿ ਸੱਤਾ 'ਚ ਕਾਫੀ ਕਾਫੀ ਦੇਰ ਬਾਅਦ ਆ ਰਹੇ ਹੁਣ, ਇਹ ਕਰੇਗੀ ਹੁਣ ਕੰਮ।
ਹੈਂ ਹੈਂ ਕੰਮ ਤਾਂ ਝਾੜੂ ਨਹੀਂ ਬਹੁਤ ਕਰਨ ਦੀ ਕਹਿੰਦੇ।
ਠੀਕ ਠੀਕ ਹੈ ਕਰੇ, ਇੰਨੇ ਜ਼ਿਆਦਾ ਨਹੀਂ ਕਰੇ।
ਹੈਂ
ਹਾਂਜੀ ਹਾਂ, ਪਰ ਉਹਨਾਂ ਕੋਲ ਟਾਈਮ ਘੱਟ ਸੀ ਨਾ ਐਕਚੁਅਲੀ।
ਹੈਂ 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 ਬਿਲ
ਜਦੋਂ ਉਹ ਆਏ ਸੱਤਾ 'ਚ, ਖਜ਼ਾਨਾ ਖਾਲੀ ਸੀ, ਉਹ ਉਹ ਵੀ ਕੀ ਕਰਨ, ਜਿੰਨਾ ਕੁ ਹੋ ਸਕੇ ਉਹਨਾਂ ਨੇ ਕੀਤਾ ਕੰਮ, ਉਹ ਵੀ ਠੀਕ ਹੈ ਆਪਣੀ ਜਗ੍ਹਾ।
ਨਹੀਂ ਵਧੀਆ, ਦੇਖੋ ਭਗਵੰਤ ਮਾਨ ਦੇ ਵਿਚਾਰ ਵਧੀਆ ਏ। ਗਰੀਬ ਘਰਾਂ ਦੀਆਂ ਕੁੜੀਆਂ ਨੂੰ ਨੌਕਰੀ ਮਿਲੀ ਹੈ, ਮੇਰੇ ਪਿੰਡ ਦੀ ਕੁੜੀ ਨੂੰ ਨੌਕਰੀ ਮਿਲੀ ਹੈ, ਬਾਲਮੀਕੀਆਂ ਦੀ ਕੁੜੀ ਨੂੰ ਨੌਕਰੀ ਮਿਲੀ ਹੈ। ਅਸੀਂ ਇਹ ਕਹਿੰਦੇ ਵੀ ਚਲੋ ਸਾਰਿਆਂ ਦੇ ਵਿਚਾਰ ਇਹਨਾਂ ਵਰਗੇ ਹੋਵੇ ਤਾਂ ਝਾੜੂ ਪਾਰਟੀ ਵਧੀਆ ਏ। ਆ ਗਾਹਾਂ ਅਗਲੀ ਵਾਰੀ ਨੂੰ ਲਾ ਲਓ ਹੋਰ ਗਾਹਾਂ ਵਧੀਆ ਪ੍ਰੋ- ਕੰਮ ਕਰ ਸਕਦੇ ਐ।
ਇਹਨਾਂ ਨੇ ਨਹੀਂ ਦਿੱਤਾ, ਅਗਲੀ ਵਾਰ ਨੂੰ ਬਦਲ ਦਾਂਗੇ ਇਹਨਾਂ ਨੂੰ ਫੇਰ।
ਆ, ਨਹੀਂ ਨਾ ਇਹਨਾਂ ਨੇ ਮੌਕਾ ਦਿੱਤਾ ਤਾਂ ਅਗਲੀ ਵਾਰੀ ਬਦਲ ਦੋਗੇ। ਦੇਖੋ ਅਸੀਂ ਤਾਂ ਜੀ ਕਮਾ ਕੇ ਖਾਣਾ, ਆਪਣਾ ਆਟੋ ਚਲਾਉਂਗੇ ਤਾਂ ਚੱਲੂਗਾ ਜੀ, ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਹਿੰਗਾਈ ਇੰਨੀ ਹੋ ਗਈ ਜੀ, ਦਿਨ ਪਰ ਦਿਨ ਮਹਿੰਗਾਈ ਵਧੇ ਰਹੀ ਹੈ।
ਹੂੰ ਬਿਲਕੁਲ
ਜਿਹੜਾ ਗਰੀਬ ਬੰਦਾ ਏ ਉਹ ਗਰੀਬੇ ਹੋਈ ਜਾ ਰਿਹਾ, ਜਿਹੜਾ ਅਮੀਰ ਬੰਦਾ ਏ ਉਹ ਅਮੀਰੇ ਹੋਈ ਜਾ ਰਿਹਾ। ਠੀਕ ਹੈ ਜੀ। ਚਲੋ ਅਸੀਂ ਤਾਂ ਜੀ ਹੁਣ ਆਪਣਾ ਰੁਜ਼ਗਾਰ ਕਰਕੇ ਕੰਮ ਕਰ ਰਹੇ ਆ ਜੀ, ਆਪਣੇ ਬੱਚੇ ਪੜ੍ਹਾ ਰਹੇ ਆ। ਅਸੀਂ ਵੀ ਇਸੀ ਕੋਸ਼ਿਸ਼ ਤੇ ਹੈ ਸਾਡੇ ਬੱਚੇ ਵਧੀਆ ਕਲਾਸਾਂ 'ਚ ਪੜ੍ਹਦੇ ਹੈ। ਅਸੀਂ ਸੋਚਦੇ ਆ ਵੀ ਸਾਡੇ ਬੱਚੇ ਕਿਤੇ ਚੰਗੀ ਪਰਮਿਸ਼ਨ ਤੇ ਲੱਗ ਜਾਵੇ ਤਾਂ ਸਾਡਾ ਵੀ ਕੁਝ ਨਾ ਕੁਝ ਹੋ ਸਕਦਾ ਜੀ। ਹਾਂ, ਸੁਧਾਰ ਹੋ ਸਕਦਾ।
ਬਿਲਕੁਲ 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 ਬਿਲਕੁਲ
ਪਰ ਇਹਨਾਂ ਪਾਰਟੀਆਂ ਨੂੰ ਸੋਚਣਾ ਚਾਹੀਦਾ, ਆਉਣ ਵਾਲੇ ਭਵਿੱਖ ਬਾਰੇ ਸੋਚਣਾ ਚਾਹੀਦਾ। ਬੱਚੇ ਇੰਨੇ ਇੰਨੇ ਪੜ੍ਹੇ ਲਿਖੇ ਇੱਥੇ ਸਾਡੇ ਕੋਲ ਆਟੋ ਚਲਾ ਰਹੇ ਆ ਮੁੰਡੇ, ਬੀਏ ਬੀਏ ਡਿਗਰੀਆਂ ਕਰੀਆਂ ਵੀ ਆਟੋ ਚਲਾ ਰਹੇ ਆ, ਬਹੁਤ ਪੜ੍ਹੇ ਲਿਖੇ ਡਿਗਰੀਆਂ ਕਰਕੇ ਆਟੋ ਚਲਾ ਰਹੇ। ਦੱਸੋ ਹੁਣ ਜੇ ਕੰਮੇ ਨਹੀਂ ਰੁਜ਼ਗਾਰ ਇਹਨਾਂ ਬੰਦਾ ਕਰੂਗਾ ਕਿਆ?
ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਰੁਜ਼ਗਾਰ ਬਾਰੇ ਸੋਚਣਾ ਚਾਹੀਦਾ, ਚਾਹੇ ਛੋਟਾ ਹੈ ਚਾਹੇ ਮੋਟਾ ਹੈ, ਸਭ ਨੂੰ ਰੁਜ਼ਗਾਰ ਦੇਣਾ ਚਾਹੀਦਾ। ਵਧੀਆ ਵਧੀਆ ਪਾਰਟੀ ਆਊਗੀ ਤਾਂ ਤਾਂ ਅੱਗੇ ਨੂੰ ਉਹਨਾਂ ਨੂੰ ਵੱਧ ਚੜ੍ਹ ਕੇ ਹੋਰ ਸਮਰਥਨ ਕਰੂੰਗਾ ਜੀ, ਸਾਥ ਦਊਂਗੇ, ਬਾਕੀ ਚੰਗਾ ਕੰਮ ਕਰੂੰਗੇ।
ਹੂੰ ਵੋਟ ਪਾਈਏ ਫਿਰ ਇਸ ਵਾਰ?
हाँ भाई है।
ਕੀ ਲੱਗਦਾ ਖਰੜ ਦੇ ਵਿੱਚ ਕੌਣ ਜਿੱਤੂ ਫਿਰ?
लड़ाई भाई उम्मीद नहीं अभी, अभी उम्मीद नहीं है किसी की ना।
ਹੈ ਉਮੀਦ ਨਹੀਂ ਹੈ। ਵੋਟ ਕਿਹਨੂੰ ਪਾਈ ਫਿਰ?
वोट नहीं पाई, मेरी वोट नहीं आती।
ਹੈ ਨਹੀਂ।
नहीं।
ਫਿਰ ਕੀ ਲੱਗਦਾ ਵੀ ਖਰੜ ਦੇ ਵਿੱਚ ਕਾ ਕਿੱਧਰ ਦਾ ਹੈ?
ये लगता है ये तो झाड़ू आना।
ਹੈ ਝਾੜੂ, ਝਾੜੂ, ਠੀਕ ਹੈ, ਬਿਲਕੁਲ ਬਿਲਕੁਲ।
हाँ।
ਅੱਗੇ ਚੱਲਦੇ ਆ। ਸੋ ਝਾੜੂ ਦੀ ਗੱਲ ਆਖੀ ਹੈ ਤੇ ਕਾਂਗਰਸ ਵੀ ਆਖੀ ਹੈ। ਬਾਈ ਜੀ ਹੁਣੀ ਖੜੇ ਨੇ। ਬਾਈ ਜੀ ਇੱਧਰ ਨੂੰ ਘੁੰਮ ਜਿਓ ਮਾੜੇ ਜਿਹਾ। ਕੀ ਕਹਿਣਾ ਚਾਹੋਗੇ ਜੀ, ਕੀ ਲੱਗਦਾ ਕਿਹੜੀ ਕਿਹਦੀ ਹਵਾ ਲੱਗਦੀ ਇਸ ਵਾਰ?
ਹਵਾ ਤਾਂ ਕਾਂਗਰਸ ਦੀ ਓ ਲੱਗਦੀ ਹੈ, ਕਾਂਗਰਸ ਦੀ ਪੱਕਾ ਆਊਗੀ, ਐਨ ਐਨ ਪੱਕਾ।
ਕਾਂਗਰਸ ਦੀ ਲੱਗਦੀ ਹੈ। ਲੱਗਦਾ ਵੀ ਕੰਮ ਕੀ ਕਾਂਗਰਸ ਹੰਡਰਡ ਪਰਸੈਂਟ ਆ? ਬਿਲਕੁਲ ਬਿਲਕੁਲ। ਸੋ ਇਹ ਲੋਕਾਂ ਦਾ ਕਹਿਣਾ ਹੈ ਵੀ ਕਾਂਗਰਸ ਵੀ ਆਊਗੀ, ਪਰ ਕਿਤੇ ਨਾ ਕਿਤੇ ਲੋਕ ਹਲੇ ਬੋਲਣ ਤੋਂ ਇਹ ਝੁਕਾਉਂਦੇ ਨੇ।
ਦੇਖੋ ਜੀ, ਸਾਡੇ ਸਾਡੇ ਅੱਸੀ ਨੱਬੇ ਆਟੋ ਹੈ ਜੀ, ਸਾਡੀਆਂ ਸਾਡੀਆਂ ਕਿੰਨੀਆਂ ਵੋਟਾਂ ਜੀ, ਸਾਡੇ ਵਾਸਤੇ ਕੁਝ ਨਹੀਂ ਹੈ ਜੀ ਉਰੇ।
ਹੂੰ ਹੂੰ ਪਰ ਬੋਲਦਾ ਕੋਈ ਨਹੀਂ ਹੈਗਾ। ਹੂੰ
ਨਾ ਸਾਡੇ ਵਾਸਤੇ ਕੋਈ ਟਾਇਲਟ ਹੈ, ਨਾ ਸਾਡੇ ਵਾਸਤੇ ਕੋਈ ਪਾਣੀ ਦਾ ਸਾਧਨ ਹੈ ਜੀ। ਕਿਰਪਾ ਕਰਕੇ ਗਾਂਹ ਨੂੰ ਜੇ ਸਿੰਗਲਾ ਸਾਹਿਬ ਸਾਡੀ ਗੱਲ ਸੁਣਦੇ ਆ ਤਾਂ ਸਾਡੇ ਵਾਸਤੇ ਪਾਣੀ ਦਾ ਇੰਤਜ਼ਾਮ ਕਰਨਾ ਚਾਹੀਦਾ ਜੀ, ਲੈਟਰਨ ਬਾਥਰੂਮ ਦਾ ਇੰਤਜ਼ਾਮ ਕਰਨਾ ਚਾਹੀਦਾ, ਸਾਡੀ ਇਹੀ ਗੁਜ਼ਾਰਿਸ਼ ਹੈ ਜੀ।
ਬਿਲਕੁਲ। ਕੀ ਲੱਗਦਾ ਜੀ ਫਿਰ ਇਸ ਵਾਰ ਕੌਣ ਆਊ ਫਿਰ?
ਕਾਂਗਰਸ ਆਊਗੀ।
ਕਾਂਗਰਸ ਆਊਗੀ, ਪੱਕੀ ਗੱਲ ਆ? ਚਲੋ ਕਾਂਗਰਸ ਆਊਗੀ। ਹਾਂਜੀ ਬਾਈ ਜੀ, ਤੁਸੀਂ ਵੀ ਇੱਧਰ ਨੂੰ ਆ ਜਾਓ ਹੁਣ। ਆਓ ਆਓ ਇੱਧਰ ਨੂੰ ਆਓ, ਤੁਸੀਂ ਵੀ ਦੱਸੋ ਹੁਣ, ਵਿਚਾਰ ਦਿਓ ਆਪਣੇ, ਕੀ ਲੱਗਦਾ ਕਿਹੜੀ ਸਰਕਾਰ ਆਊਗੀ ਇਸ ਵਾਰ?
ਦੇਖੋ, ਸਰਕਾਰ ਤਾਂ ਜਦ ਤੋਂ ਆਮ ਆਦਮੀ ਪਾਰਟੀ ਦੀ ਬਣੀ ਹੈ, ਸਾਡੇ ਕੋਲ ਇੱਥੇ ਸਟੈਂਡ ਦੇ ਵਿੱਚ ਪਹਿਲਾਂ ਉਹਨਾਂ ਦੇ ਕੁਝ ਨੁਮਾਇੰਦੇ ਸਾਡੇ ਕੋਲ ਆਏ ਸੀ, ਜਿਨ੍ਹਾਂ ਸਾਨੂੰ ਭਰੋਸਾ ਦਿਆ ਤਾ ਕਿ ਜਦੋਂ ਸਾਡੀ ਸਰਕਾਰ ਬਣ ਜੂਗੀ ਉਸ ਤੋਂ ਬਾਅਦ ਅਸੀਂ ਤੁਹਾਡਾ ਸਾਰਿਆਂ ਦਾ, ਆਟੋ ਵਾਲਿਆਂ ਦਾ ਖਾਸ ਧਿਆਨ ਰੱਖਾਂਗੇ।
ਹੂੰ ਹੂੰ
ਪਰ ਹੋ ਇਸ ਤੇ ਉਲਟ ਰਿਹਾ ਹੈ। ਜਦ ਦੀ ਇਹ ਸਾਡੀ ਸਰਕਾਰ ਬਣੀ ਹੈ, ਸਾਡੇ ਕੋਲ ਕੋਈ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਬਹੁਤ ਜਾਣੇ ਇੱਥੇ ਖਰੜ ਦੇ ਐਮਸੀਆਂ ਨੂੰ ਵੀ, ਕਈ ਮੋਹਤਬਰ ਬੰਦਿਆਂ ਨੂੰ ਵੀ ਬਹੁਤ ਅਪੀਲਾਂ ਕਰ ਚੁੱਕੇ ਹਾਂ, ਹੱਥ ਬੰਨ੍ਹ ਕੇ ਬੇਨਤੀਆਂ ਕਰ ਚੁੱਕੇ ਹਾਂ ਕਿ ਸਾਡੇ ਸਟੈਂਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ, ਨਾ ਇੱਥੇ ਬੈਠਣ ਲਈ ਸਾਨੂੰ ਕੋਈ ਛੱਤ ਹੈ। ਜੇ ਅਸੀਂ ਕਿਤੇ ਆਟੋ ਮਾੜਾ ਖੱਬੇ ਸੱਜੇ ਲਾ ਕੇ ਭਰਦੇ ਵੀ ਹੈ ਤਾਂ ਇੱਥੋਂ ਦੀ ਟ੍ਰੈਫਿਕ ਪੁਲਿਸ ਸਾਡੇ ਨਾਲ ਬਹੁਤ ਗੰਦਾ ਬਿਹੇਵ ਕਰਦੀ ਹੈ। ਸਾਡੇ ਆਟੋ ਚਕਾ ਦਿੰਦੀ ਹੈ, ਕਹਿੰਦੀ ਹੈ ਕਿਸੇ ਰੋਡ ਤੇ ਰਸ਼ ਹੁੰਦਾ, ਤੁਸੀਂ ਚਲੇ ਜਾਓ। ਹੁਣ ਦੱਸੋ, ਇੱਕ ਆਟੋ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲਾ ਬੰਦਾ ਕਿੱਥੇ ਜਾਵੇ?
ਪਰ ਜਿਹੜੀ ਸਰਕਾਰ ਇਹ ਆਮ ਲੋਕ ਹੀ ਚੁਣਦੇ ਨੇ, ਤੁਹਾਡੇ ਵਰਗੇ ਹੀ ਚੁਣਦੇ ਨੇ, ਤੇ ਬਾਅਦ ਦੇ ਵਿੱਚ ਕਹਿੰਦੇ ਵੀ ਸਰਕਾਰਾਂ ਕੰਮ ਨਹੀਂ ਆਉਂਦੀਆਂ।
ਦੇਖੋ, ਪਿਛਲੇ ਕਈ ਦਹਾਕਿਆਂ ਤੋਂ ਅਸੀਂ ਆਪਣੀ ਆਪ ਵੋਟ ਦਾ ਜਿਹੜਾ ਇਸਤੇਮਾਲ ਕਰਦੇ ਆ ਰਹੇ ਹਾਂ। ਆਪ ਕਾਂਗਰਸ ਸਰਕਾਰ ਨੂੰ ਵੀ ਵੋਟਾਂ ਪਾਈਆਂ ਤੇ ਅਕਾਲੀ ਦਲ ਨੂੰ ਵੀ ਪਾਈਆਂ। ਸਾਡੇ ਪੰਜਾਬ ਦੇ ਵਿੱਚ ਤਾਂ ਸਿਰਫ ਦੋਹੇ ਪਾਰਟੀਆਂ ਦਾ ਬੋਲਬਾਲਾ ਸੀ ਪਿਛਲੇ ਕਈ ਲਗਭਗ ਚਾਲੀ ਪੰਜਾਹ ਸਾਲਾਂ ਤੋਂ ਪਹਿਲਾਂ ਦਾ, ਇਸ ਤੋਂ ਪਹਿਲਾਂ ਵੀ ਇਹਦੀ ਬੋਲਬਾਲਾ ਸੀ। ਤੇ ਹੁਣ ਇਸ ਵਾਰ ਅਸੀਂ ਜਿੰਨੇ ਵੀ ਆਪਣੇ ਵੋਟਰ ਸੀਗੇ, ਸਾਰਿਆਂ ਨੇ ਆਪ- ਆਪਣੇ ਮਨਾਂ ਵਿੱਚ ਇਹ ਸੁਝਾਅ ਕੀਤਾ ਸੀ ਕਿ ਇੱਕ ਨਵੀਂ ਪਾਰਟੀ ਲਿਆਈਏ ਕਿ ਜਿਹਦੇ ਨਾਲ ਕਿ ਪੰਜਾਬ ਦਾ ਇੱਕ ਨਵਾਂ ਵਿਲੱਖਣ ਹੋਵੇ, ਤੇ ਨਵੀਂ ਪਾਰਟੀ ਨੂੰ ਅੱਗੇ ਲੈ ਕੇ ਆਏ ਸੀ। ਸੋਚੇ ਸੋਚ ਸਮਝ ਕੇ ਲਿਆਏ ਸੀ ਕਿ ਇਹਨਾਂ ਪਾਰਟੀਆਂ ਨੂੰ ਇੱਕ ਵਾਰ ਦੱਬ ਕੇ ਕੋਈ ਨਵੀਂ ਪਾਰਟੀ ਆਏਗੀ ਤਾਂ ਨਵਾਂ ਕੰਮ ਹੋਏਗਾ। ਪਰ ਮੈਨੂੰ ਤਾਂ ਲੱਗਦਾ ਨਹੀਂ ਕੋਈ ਇੱਥੇ ਕੋਈ ਉਹ ਹੋ ਰਿਹਾ ਹੈ, ਕਿਉਂਕਿ ਪਹਿਲਾਂ ਕਾਂਗਰਸ ਸਰਕਾਰ ਦੇ ਟਾਈਮ ਦੇ ਵਿੱਚ ਸਰਕਾਰ ਨੇ ਬਿਜਲੀ ਦੇ ਦੋ ਸੌ ਯੂਨਿਟ ਮਾਫ ਕੀਤੇ ਸੀ, ਇਹਨੇ ਤਿੰਨ ਸੌ ਕਰਤੇ, ਹਜ਼ਾਰ ਤਾਂ ਉੱਥੇ ਉੱਥੇ ਹੀ ਹੈ। ਕਾਂਗਰਸ ਸਰਕਾਰ ਦੇ ਟਾਈਮ ਜਿੰਨੇ ਵੀ ਲੇਡੀਜ਼ ਵਰਗ ਦੀਆਂ ਟ- ਇਹਨਾਂ ਆਧਾਰ ਕਾਰਡ ਤੇ ਫ੍ਰੀ ਕੀਤੀਆਂ ਤੀਆਂ, ਉਹਦੇ ਨਾਲ ਉਲਟਾ ਸਾਡੇ ਬੱਚਿਆਂ ਦਾ ਘਾਣ ਹੋਇਆ ਹੈ। ਸਰਕਾਰ ਨੂੰ ਚਾਹੀਦਾ ਕਿ ਜਿਹੜੀ ਫ੍ਰੀ ਸਕੀਮਾਂ ਦੇ ਰਹੀ ਹੈ, ਜਿਹੜੀ ਮਰਜ਼ੀ ਪਾਰਟੀ ਨੇ ਕਰਿਆ ਹੋਵੇ ਜੀ, ਅੱਜ ਤਾਂ ਉਸੇ ਪਾਰਟੀ ਦੇ ਖਿਲਾਫ ਹੈ ਵੀ ਜਿਹੜੇ ਇਹਨੇ ਇਹ ਫ੍ਰੀ ਵਾਲਾ ਸਿਸਟਮ ਚਲਾ ਤਿਆ, ਉਹਦੇ ਨਾਲ ਇਹਨਾਂ ਸਾਡੇ ਪ- ਪੰਜਾਬ ਦੇ ਜਿੰਨੇ ਵੀ ਸਾਡੇ ਆਪਣੇ ਕੰਮ ਕਰਨ ਵਾਲੇ ਬੰਦੇ ਨੇ, ਮਜ਼ਦੂਰ ਆਦਮੀ ਹੈ, ਉਹ ਸਭ ਇਹਨੇ ਖੱਸੀ ਕਰਤੇ, ਖਤਮ ਕਰਤੇ, ਉਹ ਕੰਮ ਕਰਨ ਦੇ ਯੋਗ ਨਹੀਂ ਛੱਡੇ, ਕਿਉਂਕਿ ਉਹਨੂੰ ਪਤਾ ਹੈ ਕਿ ਅਸੀਂ ਕੰਮ ਕਰੀਏ ਨਾ ਕਰੀਏ, ਸਰਕਾਰ ਵੱਲੋਂ ਸਾਨੂੰ ਫ੍ਰੀ ਦਾ ਆਟਾ ਦਾਲ ਸਕੀਮ ਮਿਲ ਜਾਣੀ ਆ, ਅਸੀਂ ਕੰਮ ਕਾਰ ਹੀ ਕਰਨਾ ਹੈ।
ਇਹ ਤਾਂ ਕਾਂਗਰਸ ਨੇ ਕਰਿਆ ਤਾਂ।
ਜੇ ਸਾਡੀ ਸਰਕਾਰ ਇਹ ਫ੍ਰੀ ਸਕੀਮ ਨੂੰ ਬੰਦ ਕਰਕੇ ਇਹਨਾਂ ਦੇ ਜਿਹੜਾ ਬੱਸਾਂ ਦੇ ਕਿਰਾਏ ਅੱਧੇ ਕਰ ਦੇਵੇ, ਬਿਜਲੀ ਦਾ ਯੂਨਿਟ ਅੱਧਾ ਰੇਟ ਕਰ ਦੇਵੇ, ਇਹਨੂੰ ਲਾਗੂ ਕਰ ਦੇਵੇ, ਤਾਂ ਕਿ ਸਾਡੇ ਪੰਜਾਬ ਦੇ ਵਿੱਚ ਇਹਨਾਂ ਤੋਂ ਹੋਣ ਵਾਲੀ ਜਿਹੜੀ ਆਮਦਨ ਹੈ ਉਹ ਸਾਡੇ ਪੰਜਾਬ ਦੇ ਵਿਕਾਸ ਦੇ ਵਿੱਚ ਇੱਕ ਵਧੀਆ ਰੋਲ ਅਦਾ ਕਰ ਸਕਦੀ ਹੈ। ਮੈਂ ਇੰਨਾ ਉਹ ਕਹਿੰਦਾ ਹੋਇਆ ਬਾਈ,
ਲੱਗਦਾ ਜੀ ਕਾਂਗਰਸ ਆਊਗੀ ਫਿਰ?
ਦੇਖੋ, ਜਦੋਂ ਕਿਸੇ ਸੱਤਾ ਦੇ ਵਿੱਚ ਜਿਹੜੀ ਪਾਰਟੀ ਹੁੰਦੀ ਹੈ, ਵੈਸੇ ਤਾਂ ਸਰਮਾਏਦਾਰ ਨੁਮਾਇੰਦਾ ਉਸੇ ਦਾ ਬਣਦਾ ਹੁੰਦਾ ਹੈ, ਪਰ ਜਿਵੇਂ ਦੋ ਢਾਈ ਸਾਲਾਂ ਦੇ ਵਿੱਚ ਇਹਨਾਂ ਦੇ ਨੁਮਾਇੰਦੇ ਨੇ ਕਿਸੇ ਨਾਲ ਕੋਈ ਆ ਕੇ ਗੱਲਬਾਤ ਹੀ ਨਹੀਂ ਕੀਤੀ, ਇਸ ਤੋਂ ਤਾਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਲੋਕ ਇਸ ਵਾਰ ਫੇਰ ਬਦਲਾਅ ਚਾਹੁੰਦੇ ਹੈ।
ਜੀ ਬਿਲਕੁਲ।
ਧੰਨਵਾਦ ਜੀ।
ਬਾਪੂ ਜੀ, ਖਰੜ ਦੇ ਵਿੱਚ ਖੜੇ ਹੋ, ਕੀ ਲੱਗਦਾ ਇਸ ਵਾਰ ਕੌਣ ਮੱਲਾ ਮਾਰੂਗਾ ਫਿਰ?
ਬਾਈ ਕੋਈ ਪਤਾ ਨਹੀਂ ਹੈਗਾ, ਲੋਕਾਂ ਦਾ ਕੋਈ ਨਹੀਂ ਦੱਸਦਾ ਹੈਗਾ, ਕੁਛ ਨਹੀਂ ਪਤਾ ਲੱਗਦਾ।
ਹੈ ਨਹੀਂ ਲੱਗਦਾ ਵੀ ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ?
ਵੈਸੇ ਆਮ ਪਾਰਟੀ ਦਾ ਲੱਗਦਾ ਮੈਂ।
ਆਮ ਆਦਮੀ ਪਾਰਟੀ ਲੱਗਦਾ ਵੀ ਕੰਮ ਕਰਨਗੇ ਫਿਰ?
ਹਾਂ, ਦੇਖੋ ਹੁਣ ਕੰਮ ਤਾਂ ਕਰਦੇ ਹੀ ਹੈ ਵੈਸੇ, ਪਹਿਲਾਂ ਕਰੇ ਕਰੇ ਹੀ ਹੈ
ਹੂੰ ਕਰ ਹੂੰ ਬਾਪੂ, ਕੰਮਾਂ ਦੀ ਗੱਲ ਕਰੀਏ, ਕੰਮ ਕਿੰਨੇ ਕਰੇ ਨੇ ਫਿਰ?
ਕੰਮ ਤਾਂ। ਹੁਣ ਦੇਖ ਲਓ, ਬਿਜਲੀ ਫ੍ਰੀ ਕਰੀ ਹੈ, ਥਰਮਲ ਪਲਾਂਟ ਖਰੀਦਿਆ ਇਹਨਾਂ ਨੇ, ਕੰਮ ਤਾਂ ਕਰੇ ਹੈ।
ਹੂੰ ਹੂੰ ਫਿਰ ਵੀ ਥਰਮਲ ਪਲਾਂਟ ਦੀ ਤੁਸੀਂ ਗੱਲ ਕਰੀ ਆ, ਵਿਰੋਧੀ ਪਾਰਟੀ ਤਾਂ ਕਹਿੰਦੀ ਆ ਵੀ ਖੰਡਰ ਖਰੀਦ ਲਿਆ।
ਚੱਲ ਖਰੀਦਿਆ ਤਾਂ ਹੈ ਕੁਛ, ਉਹਨਾਂ ਦਾ ਬੇਕਾਰੇ ਕਰਦੇ ਤਾਂ ਕਿ ਨਹੀਂ ਬੇ ਕਰਿਆ ਤਾਂ ਹੈ ਕੁਛ।
ਹੈ ਹੈ
ਮੈਂ ਕਰ ਕੰਮ ਤਾਂ ਕਰੇ ਹੈ, ਬਿਜਲੀ ਫ੍ਰੀ ਕਰੀ ਵੀ ਹੈ, ਮੋਟਰ ਪਾਣੀ ਦੇ ਪਾਣੀ ਜਾ ਰਿਹਾ ਖਾਲਿਆਂ ਦਾ, ਸਾਰਾ ਕੁਛ ਹੋ ਰਿਹਾ ਹੈਗਾ।
ਹੂੰ ਆਮ ਆਦਮੀ ਪਾਰਟੀ ਤੋਂ ਵੈਸੇ ਮਲਵਿੰਦਰ ਸਿੰਘ ਕੰਗ ਨੇ, ਪਤਾ ਤੁਹਾਨੂੰ?
ਮੈਨੂੰ ਪਤਾ
ਹੂੰ ਲੱਗਦਾ ਵੀ ਜ਼ੋਰ ਹੈਗਾ ਇਸ ਵਾਰ ਫਿਰ?
ਜ਼ੋਰ ਦਾ ਹੈਗਾ।
ਹੂੰ ਠੀਕ ਹੈ ਜੀ। ਸੋ ਬਾਈ ਜੀ ਹੁਣੀ ਬੈਠੇ ਨੇ, ਬਾਈ ਜੀ ਗੱਲ ਕਰਦੇ। ਬਾਈ ਜੀ, ਕੀ ਨਾਮ ਹੈ?
ਇੰਦਰਪਾਲ ਸਿੰਘ।
ਬਾਈ ਜੀ, ਚੌਵੀ ਦੀ ਵੋਟਾਂ ਨੇ ਲੋਕ ਸਭਾ ਦੀ ਇਸ ਵਾਰ, ਝੁਕਾ ਕਿੱਧਰ ਨੂੰ ਖਰੜ ਵੱਲ ਦਾ?
ਕਾਂਗਰਸ ਵੱਲ ਆ।
ਕਾਂਗਰਸ ਵੱਲ। ਕੀ ਲੱਗਦਾ ਕੰਮ ਕਰਨਗੇ ਕਾਂਗਰਸ ਫਿਰ?
ਹਾਂਜੀ ਹਾਂ, ਬਿਲਕੁਲ।
ਬਿਲਕੁਲ ਜੀ ਬਿਲਕੁਲ। ਸੋ ਅੱਗੇ ਵੀ ਬੈਠੇ ਨੇ।
ਬਿਲਕੁਲ ਐਨ।
ਕੀ ਨਾਮ ਹੈ ਜੀ?
ਜੈ ਕਿਸ਼ਨ ਜੀ।
ਕੀ ਲੱਗਦਾ ਜੀ ਇਸ ਵਾਰ ਫਿਰ?
ਹਾਂ, ਕਾਂਗਰਸ ਕਾ ਲੱਗਦਾ ਹੁਣ ਵੀ ਫੇਰ ਦੁਬਾਰੇ।
ਕਾਂਗਰਸ?
ਹਾਂ, ਕਾਂਗਰਸ।
ਲੋਕ ਤਾਂ ਕਹਿੰਦੇ ਆਮ ਆਦਮੀ ਪਾਰਟੀ ਆ।
ਨਹੀਂ ਨਹੀਂ, ਆਮ ਆਦਮੀ ਪਾਰਟੀ ਕੰਮ ਕਰ ਤਾਂ ਰਹੀ ਹੈ, ਪਰ ਉਹਨਾਂ ਵਧੀਆ ਨਹੀਂ ਹੋ ਰਿਹਾ ਜਿੰਨਾ ਕਰਨਾ ਤਾਂ ਉਹਨਾਂ ਨੇ।
ਹੂੰ ਤੇ ਬਾਈ ਆਮ ਆਦਮੀ ਪਾਰਟੀ ਬਾਰੇ ਕੀ ਕਹੋਗੇ ਫਿਰ ਇੱਥੇ?
ਨਹੀਂ, ਉਹ ਆਪਣੀ ਜਗ੍ਹਾ ਵੀਰ, ਕਾਂਗਰਸ ਆਪਣੀ ਜਗ੍ਹਾ ਹੈ।
ਹੂੰ ਪਰ ਇਸ ਵਾਰ ਮੱਲਾ ਜਿੱਤ ਜਿਹੜੀ ਕਾਂਗਰਸ ਦੀ ਹੋਊਗੀ।
ਹੈ ਤਾਂ ਪੱਕਾ ਕਾਂਗਰਸ ਹੈ, ਬਾਕੀ ਗਾਂ ਕੱਲ੍ਹ ਪਤਾ ਲੱਗ ਜੂਗਾ ਬਾਕੀ ਜਿਸ ਤਰ੍ਹਾਂ ਵੀ ਹੋਇਆ।
ਠੀਕ ਹੈ ਬਾਈ, ਮਾੜੇ ਇੱਧਰ ਨੂੰ ਆ ਜਾਓ, ਤੁਸੀਂ ਵੀ ਆ ਜਾਓ, ਕੋਈ ਨਹੀਂ। ਬਾਈ ਬਾਈ ਸਮਾਈਲਾਂ ਦੇਈ ਜਾਂਦੇ ਨੇ, ਬਾਈ ਨੂੰ ਪੁੱਛ ਲੈਂਦੇ। ਬਾਈ ਕੀ ਨਾਮ ਆ?
ਸੁਖਪ੍ਰੀਤ।
ਕੀ ਲੱਗਦਾ ਬਾਈ?
ਕਾਂਗਰਸ।
ਕਾਂਗਰਸ ਦਾ ਲੱਗਦਾ ਵੀ ਕੰਮ ਕਰਨਗੇ ਇਸ ਵਾਰ ਫਿਰ?
ਕੰਮ ਜਿਹੜਾ ਕਰੂਗਾ ਵੀਰੇ ਉਹਨੂੰ ਵੋਟ ਹੈ, ਨਹੀਂ ਪੰਜ ਸਾਲ ਤੱਕ ਕਿਤੇ ਦੁਬਾਰਾ ਫਿਰ ਕਿਤੇ ਨਹੀਂ ਗਏ, ਦੁਬਾਰਾ ਫਿਰ ਪਲਟ ਦਿਆਂਗੇ।
ਹੂੰ ਹੂੰ ਪਰ ਹੂੰ ਜੇ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਕੰਮ ਬਹੁਤ ਕਰੇ ਨੇ।
ਵੋਟ ਤਾਂ ਆਪਣੇ ਹੱਥ 'ਚ ਹੀ ਹੈ। ਨਹੀਂ ਹਾਂ, ਕੁਝ ਕੰਮ ਕਰੇ ਜਿਹੜੇ ਕਰੇ ਚੰਗੇ ਵੀ ਕਰੇ ਹੈ, ਇਹ ਤਾਂ ਨਹੀਂ ਵੀ ਹਾਂ ਵੀ ਆਪਾਂ ਸਾਰੇ ਕਹਿ ਦਈਏ ਕਿਸੇ ਨੂੰ ਵੀ ਮਾੜੇ ਕਰੇ ਹੈ, ਪਰ ਕਹਿਣ ਦਾ ਮਤਲਬ ਇਹ ਵੀ ਜੋ ਕੰਮ ਕਰੂਗਾ ਉਹਦੀ ਸਰਕਾਰ ਹੈ।
ਹੂੰ ਹੂੰ
ਉਰੇ ਹੁਣ ਜਾ ਕੇ ਦੇਖ ਲਓ ਸਰਕਾਰੀ ਹਸਪਤਾਲ ਦਾ ਹਾਲ ਕਿਆ ਹੈ।
ਹੂੰ
ਕਹਿਣ ਤਾਂ ਸਾਰੀਆਂ ਸਰਕਾਰਾਂ ਕਹਿ ਦਿੰਦੀਆਂ, ਪਰ ਫਾਇਦਾ ਕਿਆ?
ਹੂੰ
ਇੱਕ ਇਕੱਲਾ ਖਰੜ ਹੈ ਜਿਹਦੇ ਵਿੱਚ ਬੱਸ ਸਟੈਂਡ ਨਹੀਂ ਹੈ, ਸਾਰੇ ਕਿਤੇ ਬੱਸ ਸਟੈਂਡ ਹੈ,
ਹੂੰ
ਉਹ ਵੀ ਤਾਂ ਆਇਆ ਪਿਆ ਉਰੇ,
ਹੂੰ
ਉਹ ਵੀ ਆ ਪਿੱਛੇ ਰੱਖਿਆ ਵਾ ਨੀਂਹ ਪੱਥਰ ਦੇਖ ਲਓ। ਹਰੇਕ ਜਿਹੜੀ ਵੀ ਸਰਕਾਰ ਬਣਦੀ ਜਿਹੜੇ ਆ ਕੇ ਰੱਖ ਜਾਂਦੇ ਆ, ਮੁੜ ਕੇ ਬੱਸ ਸਟੈਂਡ ਨਹੀਂ ਬਣਿਆ ਹੈਗਾ।
ਤਿੰਨ ਵਾਰੀ ਰੱਖ ਲਿਆ ਉਹ ਪੱਥਰ।
ਤੁਸੀਂ ਕਾਂਗਰਸ ਦੀ ਗੱਲ ਕਰੀਏ, ਲੱਗਦਾ ਵੀ ਇਸ ਵਾਰ ਕਾਂਗਰਸ ਕਰੂਗੀ ਫਿਰ?
ਨਹੀਂ ਕਰੂਗੀ ਵੀਰੇ, ਤੁਹਾਨੂੰ ਦੱਸਤਾ ਦਿਆ ਵੀ ਪੰਜ ਸਾਲ ਦੁਬਾਰਾ ਫਿਰ ਤੇ ਤਿਆਰ ਹੈ ਕਾਂਗਰਸ। ਕਿਹੜੇ ਉਹਨਾਂ ਵੀ ਉਹਨਾਂ ਦਾ ਹੀ ਰਾਜ ਚੱਲਣਾ, ਮੁੜ ਕੇ ਉਹੀ ਬੈਠੇ ਰਹੋਗੇ। ਵੋਟ ਤਾਂ ਆਪਣੇ ਹੱਥ 'ਚ ਹੀ ਹੈ, ਦੁਬਾਰੇ ਫਿਰ ਬਦਲ ਦਿਆਂਗੇ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਵੀ ਬੈਠੇ। ਬਾਈ ਜੀ ਕੀ ਨਾਮ ਹੈ ਜੀ? ਤੁਸੀਂ ਬਸ ਦੱਸਣਾ ਬਸ, ਕੀ ਨਾਮ ਹੈ ਤੁਹਾਡਾ?
ਸਲੀਮ ਹੈ ਜੀ।
ਤੁਸੀਂ ਦੱਸੋ ਕਿਹਨੂੰ ਕੌਣ ਜਿੱਤੂਗਾ ਜੀ ਇਸ ਵਾਰ ਫਿਰ?
ਜਿੱਤੂ ਬਾਈ, ਕਾਂਗਰਸ ਜਿੱਤੂਗੀ ਜੀ।
ਕਾਂਗਰਸ ਜਿੱਤੂਗੀ?
ਹਾਂ ਜੀ ਹਾਂ।
ਅਸੀਂ ਤਾਂ ਵੋਟਾਂ ਨੂੰ ਪਾ ਕੇ ਬੈਠੇ ਭਾਈ, ਆ ਦੇਖ।
ਹੂੰ ਹੂੰ ਕਾਂਗਰਸ ਤੋਂ ਬਾਈ ਬੈਠੇ ਹੋ।
ਹਾਂ, ਅਸੀਂ ਤਾਂ ਵੋਟਾਂ ਕਾਂਗਰਸ ਨੂੰ ਪਾਈ ਬੈਠੇ ਹਾਂ, ਪਹਿਲਾਂ ਹੀ ਪਾਤੀਆਂ ਤੇ ਇਕੱਲੇ ਪੈ ਕਹਤੇ ਤੇ ਵੋਟ ਕਾਂਗਰਸ ਵੋਟ ਨੂੰ ਪਾ ਦੇ।
ਠੀਕ ਠੀਕ ਹੈ ਜੀ, ਮਿਹਰਬਾਨੀ।
ਹਾਂ।
ਸ਼ਰਮਕ ਹੈ।
ਬਾਪੂ ਜੀ, ਖਰੜ ਦੀ ਹਵਾ ਕੀ ਕਹਿੰਦੀ ਇਸ ਵਾਰ, ਕੌਣ ਲੱਗਦਾ ਵੀ ਕੌਣ ਉਮੀਦਵਾਰ ਜਿੱਤੂਗਾ ਫਿਰ?
ਸਾਰੇ ਕਾਂਗਰਸ ਦਾ ਹੋਣੀ ਪੰਜ ਛੇ ਸੱਤ ਸੀਟਾਂ, ਇੱਕ ਦਿਨ ਸਾਰੇ ਨੂੰ ਦੱਸ ਦਿੰਦਾ ਮੈਂ, ਛੇ ਸੱਤ ਸੀਟਾਂ ਕਾਂਗਰਸ ਹੈ, ਅਕਾਲੀ ਭਾਜਪਾ ਇਹ ਦੋਹੇ ਇੱਕ ਇੱਕ ਦੋ ਦੋ ਲੈ ਜੂਗੇ।
ਹੂੰ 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 ਹੂੰ
ਬਾਕੀ ਆਮ ਆਦਮੀ ਪਾਰਟੀ ਇਹ ਵੀ ਇੱਕੇ ਲੈ ਜੂਗੀ, ਬਾਕੀ ਕਾਂਗਰਸ ਦਾ ਹੁੰਜਾ ਫੇਰ ਚੱਲਣਗੇ।
ਕਿੰਨੀ ਲੈ ਕੇ ਜਾਊਂਗੀ ਕਾਂਗਰਸ ਸੀਟਾਂ ਫਿਰ?
ਸੱਤ ਅੱਠ ਦੇ ਲਗਭਗ ਲੈ ਜਾਣੇ ਉਹਨਾਂ।
ਕਿਆ ਬਾਤ ਹੈ ਬਾਪੂ ਜੀ ਨੇ ਭਵਿੱਖਬਾਣੀ ਕਰਤੀ ਆ। ਬਾਪੂ ਜੀ ਉਮਰ ਤੁਹਾਡੀ ਕਿੰਨੀ ਕੁ ਹੈ?
ਨਹੀਂ ਤਾਂ ਹੈਗੀ ਸਭ ਪੈਂਹਠ ਸਾਲ ਦੀ।
ਪੈਂਹਠ ਸਾਲ ਦੀ ਹੈ। ਪੈਂਹਠ ਸਾਲ ਦੇ ਵਿੱਚ ਤੁਸੀਂ ਬਹੁਤ ਸਰਕਾਰਾਂ ਦੇਖੀਆਂ ਹੋਣੀਆਂ, ਹੁਣ ਚੌਵੀ ਚੱਲ ਰਿਹਾ ਆ, ਕੀ ਲੱਗਦਾ ਵੀ ਚੌਵੀ ਦੇ ਵਿੱਚ ਜਿਹੜੀ ਸਰਕਾਰ ਆਊਗੀ ਕੰਮ ਕਰੂੰਗੀ?
ਕੰਮ ਤਾਂ ਸੈਂਟਰ ਨੇ ਕਰਨਾ, ਸੈਂਟਰ ਨਾਲ ਭਾਜਪਾ ਆ ਜਾਣੀ, ਉਹਨਾਂ ਕਰਨਾ ਨਹੀਂ ਪੰਜਾਬ ਦਾ। ਵੀ ਪੰਜਾਬ ਤਾਂ ਫੇਰ ਪਿੱਛੇ ਪਿੱਛੇ ਹੀ ਰਿਹਾ ਕਿ ਜੇ ਆਪਾਂ ਜਿੱਤ ਕੇ ਉਰੇ ਕਾਂਗਰਸ ਦੇ, ਉਹਨਾਂ ਕੁਝ ਨਹੀਂ ਕਰਨਾ ਹੈ।
ਹੂੰ
ਕਿਉਂਕਿ ਸਰਕਾਰ ਤਾਂ ਮੋਦੀ ਬਣ ਜਾਣੀ, ਮੋਦੀ ਨੂੰ ਪੁੱਛਣਾ ਕੁਝ ਨਹੀਂ, ਇਹ ਬਣ ਗਏ ਜੀ ਨਾ ਬਣ ਗਏ ਇਹ।
ਠੀਕ ਹੈ ਜੀ, ਬਿਲਕੁਲ। ਸੋ ਕੀ ਨਾਮ ਹੈ ਜੀ?
ਨਾਜਰ ਸਿੰਘ ਜੀ।
ਕੀ ਲੱਗਦਾ ਕਿਹਦੀ ਹਵਾ ਜੀ ਇਸ ਵਾਰ ਫਿਰ?
ਜੋ ਇਹਨੇ ਕਿਹਾ ਹੋਈ ਹੈ ਬਸ, ਜੋ ਕਹਤੇ ਹੋਈ ਹੈ।
ਹੂੰ ਕਾਂਗਰਸ
ਲੱਗਦਾ ਕੈਸੇ ਲੱਗਦੀ ਹੈ।
ਇਹ ਬੂਥ ਲੱਗਦੇ ਨਾ, ਕਾਰਤਿਕ ਨਹੀਂ ਜਾਂਦੇ ਹਰੇਕ ਤੇ ਬੂਥ ਲੱਗੇ ਤੇ ਕਾਰਤਿਕ ਦੀ ਭੀੜ ਦੀ, ਬਾਕੀ ਤਾਂ ਕੌਮ ਹੁੰਦੀ ਤੇ ਭਾਜਪਾ ਦਾ ਵੀ ਰੌਲਾ ਪਈ ਜਾਂਦੀ, ਮੇਰੇ ਬੂਥ ਥਾਣੇ ਖੈੜਨ ਨਹੀਂ ਲੱਗੇ ਲੱਗਦੇ ਲੋਕ ਦਿਖਾਵਾ ਤਾਂ।
ਹੂੰ ਹੂੰ
ਭਾਜਪਾ ਇੱਕ ਦੋ ਲੈ ਜੂਗੀ, ਇੱਕ ਦੋ ਕਰ ਲੈ ਜੂਗੇ।
ਹੂੰ
ਆਹ ਜੀ ਬਾਦਲ ਦੀ ਘਰ ਵਾਲੀ ਖੜੀ ਹੈ, ਇਹਦੇ ਮੁਸ਼ਕਲ ਹੈ ਜਿੱਤਣਾ ਦੀ।
ਹੂੰ ਹੂੰ
ਬਾਕੀ ਚਾਰ ਨੂੰ ਪਤਾ ਲੱਗ ਜਾਣਾ ਕੱਲ੍ਹ ਨੂੰ।
ਬਿਲਕੁਲ ਬਿਲਕੁਲ। ਬਾਈ ਜੀ, ਟੱਕਰ ਕਿਹਦੀ ਸਮਝਦੇ ਇਸ ਵਾਰ ਫਿਰ?
ਇਹਨੇ
ਕਿਉਂਕਿ ਫਸਵਾਂ ਮੁਕਾਬਲਾ ਕਹਿੰਦੇ ਉਰੇ ਹੈਗਾ ਆ, ਕੀ ਲੱਗਦਾ ਆ?
ਟੱਕਰਾ ਦੋਨਾਂ ਆ ਪਾਰਟੀ ਦੇ ਆ ਕਾਂਗਰਸ ਦੋਹਾਂ ਨਾਲ ਹੀ ਹੈ।
ਕਾਂਗਰਸ ਤੇ ਆਮ ਆਦਮੀ ਪਾਰਟੀ।
ਆ ਪਾਰਟੀ ਦਾ।
ਹੂੰ ਲੱਗਦਾ ਵੀ ਸੀਟ ਕੱਢਣਗੇ ਇਸ ਵਾਰ?
ਹਾਂ, ਪਰ ਦੋਵੇਂ ਬਰਾਬਰ, ਥੋੜੇ ਫਰਕ ਪਊਗਾ।
ਇਹ ਤਾਂ ਹੁਣ ਕੱਲ੍ਹ ਨੂੰ ਕਹਿੰਦੇ ਚਾਰ ਜੂਨ ਨੂੰ ਪਤਾ ਲੱਗੂਗਾ ਹੁਣ।
ਹਾਂ, ਚਾਰ ਜੂਨ ਨੂੰ ਪਤਾ ਲੱਗਣਾ ਹੈ।
ਠੀਕ ਜੀ, ਕੀ ਕਹਿ ਰਹੇ?
ਚਾਰ ਨੂੰ ਕੱਲ੍ਹ ਨੂੰ ਪਤਾ ਲੱਗ ਜਾਣਾ, ਪਤਾ ਲੱਗ ਕੇ ਨਾ ਕਾਂਗਰਸ ਦਾ ਹਵਾ ਜਿਹਾ ਬਦਲ ਗਈ।
ਹੂੰ
ਜੇ ਸਿੱਖ ਹੈ ਪਾਉਣੀ ਦੀ ਗੱਲ ਉਹਨੂੰ ਬਾਦਲ ਨੂੰ ਵੋਟ, ਇਹ ਹੈ ਭਾਜਪਾ ਗੱਲ ਇਕੱਠ ਜੋੜਨਾ ਦਾ ਪਹਿਲਾਂ ਦਾ ਕੱਲ ਜੇ ਦੀ ਅਕਾਲੀ ਨੂੰ ਵੋਟ ਪਾਉਂਦੇ ਇਹਨੇ ਸੀਟਾਂ ਲੈ ਕੇ ਤਿੰਨ ਚਾਰ ਤਾਂ ਭਾਜਪਾ ਰਲ ਜਾਂਦੇ ਲੋਕ, ਭਾਜਪਾ ਦੇ ਉਲਟ ਹੈ।
ਅਕਾਲੀਆਂ ਦਾ। ਹੂੰ ਹੂੰ ਹੂੰ
ਆਹ ਫਰਕ ਪਿਆ ਜ਼ਿਆਦਾ। ਅਸੀਂ ਅਕਾਲੀ ਨੂੰ ਵੋਟ ਪਾਉਂਦੇ ਹਰੇਕ ਸਾਲ, ਐਤਕੀ ਨਹੀਂ ਪਾਈ ਹੈ।
ਹੂੰ ਐਤਕੀ ਫਿਰ ਕਾਂਗਰਸ ਨੂੰ ਹੈ।
ਚਾਹ ਤਾਂ ਪਾਰਟੀ ਨੂੰ ਪਾਉਣੀ ਸੀ ਕਾਂਗਰਸ ਨੂੰ, ਕਾਂਗਰਸ ਪੂਰਾ ਠੀਕ ਹੈ ਜੀ ਇਹਨਾਂ ਨਾਲੋਂ। ਇਹਨਾਂ ਭਾਜਪਾ ਕਹਿੰਦਾ ਫੇਰ ਸਮਝੌਤਾ ਕਰ ਲੈਣਾ ਦਾ, ਤਿੰਨ ਚਾਰ ਸੀਟਾਂ ਜੇ ਜਿੱਤ ਗਈਆਂ ਉਹਨੇ ਭਾਜਪਾ ਰਲ ਜਾਣਾ ਤਾਂ ਲੋਕ ਹੈ ਤਾਂ ਡਰਨੇ ਤੇ ਨਹੀਂ।
ਹੂੰ ਬਿਲਕੁਲ
ਅਕਾਲੀ ਪਾਰਟੀ ਸਾਨੂੰ ਪੱਕੇ ਕੱਟੜ ਕਰ ਲਈਆਂ ਨੇ
ਜੀ ਜੀ ਬਿਲਕੁਲ ਬਿਲਕੁਲ।
ਹੈਂ।
ਕੀ ਲੱਗਦਾ ਜੀ ਇਸ ਵਾਰ ਕੌਣ ਫਿਰ ਹਵਾ ਜਿੱਤ ਰਹੀ ਹੈ ਇੱਧਰ ਖਰੜ ਦੀ ਫਿਰ?
ਆਮ ਆਦਮੀ ਪਾਰਟੀ ਜੀ।
ਆਮ ਆਦਮੀ ਪਾਰਟੀ। ਮਿੱਤਰ ਤੁਹਾਡੇ ਕਾਂਗਰਸ ਕਹੀ ਜਾਂਦੇ ਆ।
ਆਮ ਆਦਮੀ ਕਹਿੰਦੇ ਜੀ।
ਆਮ ਆਦਮੀ ਕਹਿੰਦੇ ਆ।
ਹਾਂ ਜੀ ਹਾਂ।
ਲੱਗਦਾ ਫਿਰ ਇਸ ਵਾਰ ਵੀ ਜਿਹੜੇ ਕੰਮ ਕਰ ਰਹੇ ਨੇ, ਬਾਈ ਦੇ ਵਿੱਚ ਸਰਕਾਰ ਆਈ ਆ, ਹੁਣ ਚੌਵੀ ਦੇ ਵਿੱਚ ਜੇ ਸੀਟਾਂ ਖਿੱਚਦੇ ਨੇ, ਕੰਮ ਕਰਨਗੇ ਫਿਰ?
ਹਾਂਜੀ ਹਾਂ, ਕੰਮ ਕਰ ਰਹੇ ਹਾਂ, ਹੁਣ ਵੀ ਤਾਂ ਕਰ ਰਹੇ ਹਾਂ।
ਹੂੰ ਹੂੰ
ਜੇ ਕੰਮ ਕਰੇ ਤਾਂ ਹੀ ਲੋਕਾਂ ਨੇ ਵੋਟਾਂ ਪਾਈਆਂ ਜੀ।
ਹੂੰ ਪਰ ਵਿਰੋਧੀ ਤਾਂ ਕਹਿ ਰਹੇ ਨੇ ਕਿ ਇਸ ਵਾਰ ਲੱਗਦੀ ਨਹੀਂ ਕੋਈ।
ਵਿਰੋਧੀ ਤਾਂ ਐਂ ਕਹਿੰਦੇ ਹੁੰਦੇ ਜੀ, ਵਿਰੋਧੀ ਨਾਲ ਤਾਂ ਕਹਿਣੀ ਹੈ।
ਹੂੰ ਆਮ ਆਦਮੀ ਪਾਰਟੀ ਫਿਰ ਹੈ ਨਾ?
ਹਾਂਜੀ ਹਾਂ।
ਬਿਲਕੁਲ ਬਿਲਕੁਲ। ਬਾਬੂ ਜੀ, ਕੀ ਨਾਮ ਹੈ?
ਬਸ ਆਹੀ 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 ਕੁਛ ਸਭ ਕੁਛ।
ਆਹੀ ਕੁਝ।
ਹਾਂ,
ਤੁਸੀਂ ਆਪਣੇ ਸ਼ਬਦਾਂ ਵਿੱਚ ਦੱਸੋ ਨਾ ਮੇਰੇ ਚੀਜ਼
ਨਾ ਬਈ ਨਾ ਨਾ ਸਾਲਾ ਸਾਨੂੰ ਨਹੀਂ ਤਜਰਬਾ।
ਹੈ।
ਹਾਂ,
ਕੀ ਲੱਗਦਾ ਵੀ ਕੌਣ ਜਿੱਤੂ ਫਿਰ?
ਹੈ ਆਮ ਆਦਮੀ ਪਾਰਟੀ ਵਾਲੇ ਆ ਜਿੱਤਣੀ ਜਿੱਤਣੇ।
ਜਿੱਤਣੀ ਹੈ ਸੌ ਪਰਸੈਂਟ?
ਹਾਂ, ਅਗਰ ਸੌ ਪਰਸੈਂਟ।
ਭਵਿੱਖਬਾਣੀ ਕਰਤੀ ਫਿਰ?
ਹਾਂ ਹਾਂ ਕਰਤੀ, ਯਾਦ ਰੱਖਿਓ ਵੀ ਕਿਹਨੇ ਕਿਹਾ ਤਾ।
ਹੂੰ
ਟਿਊਬ ਪਲਾਜ਼ੇ ਫ੍ਰੀ ਕਰੇ, ਬਹੁਤ ਕੰਮ
ਹਾਂ,
ਹੈ।
ਕਰੇ ਟਿਊਬ ਪਲਾਜ਼ੇ ਫ੍ਰੀ
ਆ ਮੈਂ ਇੱਕ ਗੱਲ ਕਹਿਣਾ, ਨਾਲ ਦੇ ਚੈਂਬਰ ਦੇ ਵਿੱਚ ਤੁਹਾਡੇ ਬੰਦੇ ਬੈਠੇ ਨੇ, ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਨਹੀਂ ਕੀਤੇ ਕੋਈ।
ਉਹ ਕਰੇ ਵੀ ਬਥੇਰੇ ਐ, ਦੂਜੀਆਂ ਪਾਰਟੀਆਂ ਕਰੀ ਜਾਂਦਾ, ਉਹ ਕਰਤਾ, ਆਹ ਨਹੀਂ ਕਰਿਆ, ਬਾਹ ਕਰਿਆ, ਕੰਮ ਤਾਂ ਕਰੇ ਵੀ ਬਥੇਰੇ, ਟੂਲ ਲੱਗ ਸਾਰੇ ਬੰਦ ਕਰਤੇ ਕਿ ਨਹੀਂ ਕਿਹਨੇ ਕਰੇ।
ਹੈਂ ਹੈਂ ਉਹ ਕਹਿੰਦੇ ਵੀ ਬੱਸ ਸਟੈਂਡ ਦਾ ਨੀਂਹ ਪੱਥਰ ਰੱਖ ਕੇ ਗਏ ਹੋਏ ਨੇ, ਪਰ ਬੱਸ ਸਟੈਂਡ ਤਾਂ ਖੈਰ ਦਾ ਬਣ ਨਹੀਂ ਰਿਹਾ ਕਹਿੰਦੇ।
ਗੱਲ ਤਾਂ ਸੁਣੋ, ਇਹ ਦੋ ਸਾਲ ਤਾਂ ਹੋਈ ਨਹੀਂ ਹੈ, ਕਿਆ ਕਰੂੰਗੇ ਵਿਚਾਰੇ?
ਹੂੰ
ਇਹ ਇਹ ਪਾਰਟੀਆਂ ਨੇ ਕਿੰਨੀ ਦੇਰ ਦੇ ਰੱਖੇ ਪਏ ਹੈ, ਕਰਿਆ ਕਿ ਕਰਿਆ ਕਿਸੇ ਨੇ ਕੰਮ?
ਹੂੰ ਹੂੰ
ਇਹਨੇ ਕਿਆ ਕਰਿਆ? ਵਜਾ ਕਰੂੰਗਾ ਹੁਣ।
ਹੂੰ
ਹਾਂ, ਨਹੀਂ ਪਤਾ ਇਹਨਾਂ ਰੱਖਿਆ ਕਿੱਥੇ ਹੈ। ਹਾਂ, ਬਣੂਗਾ ਬਣੂਗਾ।
ਬਣੂਗਾ ਫੇਰ ਖੈੜ ਦੇ ਵਿੱਚ। ਹੂੰ
ਇਹ ਦੋ ਸਾਲ ਮੈਂ ਕਿਆ ਕਰ ਲੂੰ?
ਹੂੰ
ਨਿਆਣਾ ਚੁੱਪ ਨਹੀਂ ਹੁੰਦਾ ਦੋ ਸਾਲ ਬਾਅਦ, ਨਿਆਣਾ ਚੁੱਪ ਨਹੀਂ ਹੁੰਦਾ ਦੋ ਸਾਲ ਮੈਂ।
ਹੈ
ਤੀਵੀਂ ਨੂੰ ਸੰਭਲਦਾ ਨਹੀਂ ਹੈ ਜਦ ਨਵਾਂ ਵਿਆਹ ਹੋਇਆ ਪਾਉਂਦਾ।
ਹੈ ਅੱਛਾ, ਹੈ
ਹਾਂ, ਉਹ ਤੀਵੀਂ ਕਹੀ ਜਾਂਦੀ ਨਿਆਣਾ ਕਿੱਦਾਂ ਮੈਂ ਚੁੱਪ ਕਰਾਵਾਂ, ਹੌਲੀ ਹੌਲੀ ਭੇਤ ਲੱਗੇ ਕਰਦਾ।
ਹੈ ਹੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਫਿਰ?
ਹੁਣ ਹੋ ਜਾਣਾ ਕੰਮ, ਹੋਣੇ ਵਾਲਾ ਤਿਆਰ ਹੈ ਇਹ।
ਤਿਆਰ ਹੈ ਹੋਣੇ ਵਾਲਾ ਕੰਮ। ਠੀਕ ਹੈ।
ਹਾਂ, ਹੁਣ ਹੋਣੇ ਵਾਲਾ ਤਿਆਰ ਹੈ।
ਕੀ ਕਹਿਣਾ ਤੁਸੀਂ, ਕੀ ਕਹਿੰਦੇ ਤੁਸੀਂ ਹੁਣ ਦੱਸੋ ਕੀ ਕਰੇ?
ਹੈ। ਮੈਂ ਤਾਂ ਐਂ ਕਹਿੰਦਾ ਜੀ, ਮੈਂ ਨੀਂਹ ਪੱਥਰ ਤਾਂ ਇਹਨਾਂ ਨੇ ਰੱਖਿਆ ਦੂਈ ਪਾਰਟੀ ਨਾ, ਇਹਨਾਂ ਨੇ ਥੋੜ੍ਹੀ ਰੱਖਿਆ ਤਾ, ਜਾਂ ਇਹ ਤਾਂ ਜਿੱਦਣ ਰੱਖੂਗਾ ਆਪਣਾ ਬਣਾਉਂਗੇ।
ਹੈ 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 ਬਾਪੂ ਉਮਰ ਕਿੰਨੀ ਕੁ ਹੈ?
ਹਾਂਜੀ ਹਾਂ।
ਹੈ ਸੱਠ ਸਾਲ।
ਸਾਢੇ ਸੱਤ। ਤਜਰਬਾ ਕਿੰਨਾ ਕੁ ਹੈ ਫਿਰ?
ਤਜਰਬਾ ਬਹੁਤ ਹੈ, ਤੁਹਾਨੂੰ ਦੱਸਤੀ ਗੱਲ ਆਮ।
ਹੂੰ ਹੈ
ਹਾਂ, ਪਾਰਟੀ ਆਣੀ ਆਣੀ ਆ।
ਹੈ ਠੀਕ ਆ ਬਾਪੂ,
ਹਾਂ ਹਾਂ, ਯਾਦ ਰੱਖਿਓ ਵੀ ਕਿਹਨੇ ਬਾਬੇ ਨੇ ਕਿਹਾ ਤਾਂ।
ਠੀਕ ਹੈ ਜੀ। ਸੋ ਇਹ ਗੱਲਾਂ ਨੇ ਬਾਪੂ ਜੀ ਦੀਆਂ, ਕਹਿੰਦੇ ਨੇ ਵੀ ਗੱਲਾਂ ਯਾਦ ਰੱਖਿਓ, ਆਮ ਆਦਮੀ ਪਾਰਟੀ ਜਿਹੜੀ ਇਸ ਵਾਰ ਸੱਤਾ ਦੇ ਵਿੱਚ ਜ਼ਰੂਰ ਆਊਗੀ। ਇਹ ਹੁਣ ਦੇਖਣਾ ਹੋਵੇਗਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਕੀ ਨਾਮ ਹੈ ਜੀ?
ਮੇਰਾ ਮਨਮੋਹਨ ਸਿੰਘ ਜੀ।
ਕੀ ਲੱਗਦਾ ਇਹ ਖਰੜ ਦੇ ਵਿੱਚ ਕੌਣ ਬਾਜੀ ਮਾਰੇਗਾ ਜੀ ਇਸ ਵਾਰ?
ਖਰੜ ਦੇ ਵਿੱਚ ਵੈਸੇ ਚਾਂਸ ਤਾਂ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਆ, ਅਕਾਲੀ ਦਲ ਦਾ।
ਹੂੰ ਅਕਾਲੀ ਦਲ। ਹੂੰ
ਲੇਕਿਨ ਜਿਹੜੇ ਹੋਰ ਕੈਂਡੀਡੇਟ ਖੜ੍ਹੇ ਸੀ, ਉਹ ਕਿਸੇ ਪਾਰਟੀ ਦੀ ਵੋਟ ਤੋੜ ਤੋੜ ਦੇਣ, ਉਹਦੇ ਨਾਲ ਕੁਝ ਫਰਕ ਪੈ ਸਕਦਾ।
ਹੂੰ ਹੂੰ
ਅਦਰਵਾਈਜ਼ ਤਾਂ ਖਰੜ ਹਲਕੇ 'ਚੋਂ ਤਾਂ ਸਭ ਤੋਂ ਜ਼ਿਆਦਾ ਵੋਟ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਹੀ ਗਈ ਹੈ।
ਬਿਲਕੁਲ ਬਿਲਕੁਲ। ਸੋ ਅਕਾਲੀ ਦਲ ਪ੍ਰੇਮ ਸਿੰਘ ਚੰਦੂਮਾਜਰਾ ਉਧਰ ਹੀ ਬੈਠੇ ਨੇ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਹੁਣ ਚਾਰ ਜੂਨ ਨੂੰ ਨਤੀਜੇ ਆਉਣੇ ਨੇ, ਕੀ ਲੱਗਦਾ ਕਿਹੜੀ ਪਾਰਟੀ ਮੱਲਾਂ ਮਾਰੇਗੀ ਫਿਰ?
ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਐਤਕੀ ਖਿਚੜੀ ਖਿਚੜੀ ਓ ਲੱਗ ਰਹੀ ਹੈ ਖਰੜ ਦੇ ਵਿੱਚ ਤੇ ਅਨੰਦਪੁਰ ਸਾਹਿਬ ਇਲਾਕੇ ਦੇ ਵੋਟਾਂ ਦੇ ਵੈਸੇ ਅਕਾਲੀ ਦਲ ਨੂੰ ਜ਼ਿਆਦੀਆਂ, ਬੀਜੇਪੀ ਨੂੰ ਪਈਆਂ, ਕੁਝ ਕਹਿ ਨਹੀਂ ਸਕਦੇ ਹੋਰ ਕਿਸੇ ਨੂੰ ਪਈਆਂ।
ਹੂੰ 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 ਫਸਵਾਂ ਮੁਕਾਬਲਾ ਕਿਹਦੇ ਲੱਗਦਾ ਏ?
ਫਸਵਾਂ ਮੁਕਾਬਲਾ ਸਿੰਗਲੇ ਦੇ ਚੰਦੂ ਮਾਜਰੇ ਦਾ ਹੋ ਸਕਦਾ, ਕਾਂਗਰਸ।
ਅਕਾਲੀ ਦਲ ਤੇ ਕਾਂਗਰਸ। ਜੀ ਬਿਲਕੁਲ ਬਿਲਕੁਲ। ਕੀ ਕਹਿਣਾ ਚਾਹੋਗੇ ਤੁਸੀਂ ਜੀ ਫਿਰ ਹੁਣ?
ਪ੍ਰੇਮ ਸਿੰਘ ਚੰਦੂਮਾਜਰਾ ਨੇ ਆਪਣੇ ਹਲਕੇ ਵਾਸਤੇ ਬਹੁਤ ਕੁਛ ਕੀਤਾ, ਇਸ ਕਰਕੇ ਲੋਕ ਉਹਨੂੰ ਪਸੰਦ ਕਰਦੇ ਆ, ਇਸ ਕਰਕੇ ਉਹਨੂੰ ਬਹੁਮਤ ਨਾਲ ਜਿਤਾਉਣਗੇ।
ਹੂੰ ਹੂੰ
ਅਕਾਲੀ ਦਲ ਨੇ ਜਿਸ ਟਾਈਮ ਵੀ ਅਕਾਲੀ ਦਲ ਰਿਹਾ, ਪੰਜਾਬ 'ਚ ਬਹੁਤ ਜ਼ਿਆਦਾ ਵਿਕਾਸ ਹੋਇਆ।
ਹੂੰ
ਖੇਤਰੀ ਪਾਰਟੀ ਹੋਣ ਕਰਕੇ, ਪੰਜਾਬ 'ਚ ਵਿਕਾਸ ਹੋਣ ਕਰਕੇ, ਚੰਦੂਮਾਜਰਾ ਇੱਥੇ ਦੇ ਕੈਂਡੀਡੇਟ ਹੋਣ ਕਰਕੇ ਉਹਨਾਂ ਦੇ ਹੱਕ 'ਚ ਲੋਕ ਭੁਗਤੇ ਹੈ। ਖਰੜ ਸ਼ਹਿਰ ਉਹਨਾਂ ਤੋਂ ਬਹੁਤ ਖੁਸ਼ ਹੈ, ਅਕਾਲੀ ਦਲ ਤੋਂ।
ਅਕਾਲੀ ਦਲ। ਬਿਲਕੁਲ ਬਿਲਕੁਲ। ਸੋ ਅਕਾਲੀ ਦਲ ਕਹਿੰਦੇ ਨੇ। ਕੀ ਕਹਿਣਾ ਜੀ ਤੁਹਾਡਾ ਜੀ? ਦੱਸੋ ਤੁਸੀਂ ਵੋਟ ਵੋਟ ਪਾਈ ਹੈ? ਪਾਈ ਦਿਖਾਈ ਵੋਟ? ਵੋਟ ਹੀ ਨਹੀਂ ਪਾਈ। ਚਲੋ ਤੁਸੀਂ ਕਿਹਨੂੰ ਵੋਟ ਪਾਈ ਹੈ ਜੀ ਫਿਰ? ਪਾਈ ਨਹੀਂ, ਇਹਨਾਂ ਨੇ ਵੀ ਨਹੀਂ ਪਾਈ, ਛੱਡੋ ਚਲੋ।
ਮੇਰੀ ਵੋਟ ਕੈਂਸਲ ਹੋ ਗਈ।
ਹਾਂਜੀ ਆ ਜਾਓ ਇੱਧਰ ਨੂੰ ਆ ਜਾਓ ਜੀ।
ਆ ਆ ਦੇਖ ਇੱਧਰ,
ਕਿਉਂ ਕੈਂਸਲ ਕਰਦੇ ਹੋ ਗਈ ਜੀ?
ਮੈਂ ਆਧਾਰ ਕਾਰਡ ਵੀ ਲੈ ਕੇ ਗਿਆ ਤਾਂ ਕਹਿ ਕਹਿੰਦੇ ਤੇਰੀ ਵੋਟ ਹੀ ਨਹੀਂ ਹੈ।
ਹੂੰ ਉਹ ਤੁਹਾਡਾ ਭਲਾ ਹੋ ਜੀ, ਇਹ ਕੀ ਕਾਰਨ, ਕੀ ਪੁੱਛਿਆ ਨਹੀਂ ਉਹਨਾਂ ਨੂੰ?
ਮੈਂ ਇੱਕ- ਇੱਕ ਘੰਟਾ ਉੱਥੇ ਖੜਿਆ ਰਿਹਾ, ਕਹਿੰਦੇ ਤੇਰੀ ਵੋਟ ਹੀ ਨਹੀਂ ਹੈਗੀ।
ਹਾਂ,
ਮ- ਮੈਂ ਫਿਰ ਆ ਗਿਆ, ਫਿਰ ਉਡੀਕ ਉਡੀਕ ਕੇ ਵੋਟ ਹੀ ਨਹੀਂ ਪਾਈ ਫਿਰ।
ਵੋਟ ਹੀ ਨਹੀਂ ਪਾਈ। ਹੂੰ ਬਿਲਕੁਲ ਬਿਲਕੁਲ।
ਆਹ ਦੇਖ ਇੱਧਰ।
ਸੋ ਉਹਨਾਂ ਦੀ ਵੋਟ ਹੀ ਨਹੀਂ ਪਾਈ। ਕੀ ਕਹਿਣਾ ਚਾਹੋਗੇ ਜੀ, ਕਿਹਦੀ ਹਵਾ ਇਸ ਵੱਲ ਫਿਰ?
ਵੀਰੇ ਅਕਾਲੀ ਦਲ ਤੱਖੜੀ, ਠੀਕ ਹੈ ਨਾ ਜੀ?
ਹੂੰ ਅਕਾਲੀ ਦਲ।
ਹਾਂਜੀ, ਅਕਾਲੀ ਦਲ।
ਬਿਲਕੁਲ। ਕੀ ਕਹਿਣਾ ਜੀ ਤੁਹਾਡਾ?
ਦੇਖੋ ਜੀ, ਪਾਰਟੀਆਂ ਤਾਂ ਦੋ ਹੀ ਆ ਇਸ ਟਾਈਮ ਮੇਨ ਚੱਲ ਰਹੀਆਂ, ਕਾਂਗਰਸ ਜਾਂ ਅਕਾਲੀ।
ਹੂੰ ਕਾਂਗਰਸ ਅਕਾਲੀ।
ਹਾਂ,
ਕੀ ਲੱਗਦਾ ਵੀ ਕਿਹੜੀ ਆਊਗੀ ਸੱਤਾ ਦੇ ਵਿੱਚ ਫਿਰ?
ਅਕਾਲੀ ਲੈ ਸਕਦਾ ਜੀ।
ਹੂੰ ਲੱਗਦਾ ਵੀ ਕੰਮ ਕਰਨਗੇ?
करेंगे जी।
ਬਿਲਕੁਲ ਬਿਲਕੁਲ। ਸੋ ਲਗਾਤਾਰ ਲੋਕਾਂ ਦਾ ਇਹੀ ਕਹਿਣਾ ਹੈ ਖਰੜ ਦੇ ਵਿੱਚ ਕਿ ਜਿਹੜੇ ਕਿ ਅਕਾਲੀ ਦਲ ਦੀ ਇੱਥੇ ਸਪੋਰਟ ਜ਼ਿਆਦਾ ਆ। ਸੋ ਹੁਣ ਅੱਗੇ ਵੀ ਜਾਵਾਂਗੇ, ਇੱਕ ਹੋਰ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕੀ ਕੁਝ ਕਹਿਣਾ ਆ। ਜੁੜੇ ਰਹੋ ਤੁਸੀਂ nirpakh post ਦੇ ਨਾਲ। ਸੋ ਤੁਸੀਂ ਲੋਕਾਂ ਤੋਂ ਸੁਣ ਚੁੱਕੇ ਹੋ ਕਿ ਆਖਿਰ ਕਿਹੜੀ ਪਾਰਟੀ ਤੇ ਕਿਹੜਾ ਉਮੀਦਵਾਰ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਮੱਲਾਂ ਮਾਰੇਗਾ, ਜਿਹੜਾ ਜਿੱਤ ਦਾ ਤਾਜ ਜਿਹਦੇ ਸਿਰ ਤੇ ਸਜੇਗਾ। ਹੁਣ ਇਹ ਦੇਖਣਾ ਹੋਵੇਗਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਰਿੰਦਰ ਦੇ ਨਾਲ ਗੁਰਪ੍ਰੀਤ।